ਭਾਈ ਰਿਸਪੌਂਸ ਜਿੱਦਣ ਪਹਿਲੇ ਦਿਨ ਲਾਇਆ ਸੀ ਉਦਣ ਹੋਰ, ਜਿੱਦਾਂ ਹੁਣ ਦਿਨ ਲੰਘੀ ਜਾਂਦੇ ਭਾਜੀ ਵਧੀਆ ਰਿਸਪੌਂਸ ਮਿਲ ਰਿਹਾ ਆ। ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਭਾਜੀ, ਪੂਰੀ ਚੜ੍ਹਦੀ ਕਲਾ
ਚੜ੍ਹਦੀ ਚੜ੍ਹਦੀ ਕਲਾ।
ਰੋਜ਼ ਇਹੀ ਸੋਚੀਦਾ ਵੀ ਵਧੀਆ ਤੋਂ ਵਧੀਆ।
ਆ ਵੀ ਸਾਰੇ ਆਉਂਦੇ ਆ। ਇੱਕ ਤਾਂ ਹੁੰਦਾ ਵੀ ਗਲਾਸ ਪਲਾਤਾ, ਪੈਸੇ ਲੈ ਲਏ, ਚਲੇ ਗਏ।
ਭਾਜੀ ਲੱਗ ਹੀ ਜਾਂਦਾ ਹੈ ਸਾਡਾ, ਮਤਲਬ ਜਿਹੜਾ ਡਰਾਈ ਫਰੂਟ ਹੀ ਆ, ਇਹ 7 ਤੋਂ 8,000 ਰੁਪਏ ਦਾ ਸਾਡਾ ਰੋਜ਼ ਦਾ ਡਰਾਈ ਫਰੂਟ ਲੱਗ ਜਾਂਦਾ, ਕਿਉਂਕਿ ਅਸੀਂ ਭਾਜੀ ਗਾੜਾ ਹੀ ਦਿੰਦੇ ਆ।
ਨਾਲ ਦਿਆਂ ਨੂੰ ਵੀ ਲਾ ਲਿਆ ਭਾਜੀ, ਵਿਹਲੇ ਸੀ, ਸੰਗ ਸ਼ਰਮ ਕਾਹਦੀ ਆ, ਖੇਤੀਬਾੜੀ ਕਰਦੇ ਆ ਭਾਜੀ, ਪੈਲੀ ਵੀ ਹੈਗੀ ਆ, ਪਸ਼ੂ ਡੰਗਰ ਰੱਖੇ ਹੋਏ ਸਾਰਾ ਆ ਭਾਜੀ।
ਵੀ ਇੱਦਾਂ ਨਹੀਂ ਵੀ ਪਾਣੀ।
ਤੇ ਪਰ ਅਸੀਂ ਇਹ ਕਹਿੰਦੇ ਵੀ ਕੰਮ ਕੋਈ ਨਾ ਕੋਈ ਕਰੀਏ, ਅਸੀਂ ਬਾਹਰ ਤਾਂ ਜਾਣਾ ਨਹੀਂ ਭਾਜੀ, ਕਾਂਟਾ ਮਾਰਦਾ ਆ, ਬਾਹਰ ਵਾਲਾ ਕੰਮ ਨਹੀਂ, ਇੱਥੇ ਹੀ ਕਰਨਾ ਆ। ਜੋ ਕਰੀਏ ਮਤਲਬ ਸਟਾਰਟ ਆ ਇੱਥੋਂ ਸਟਾਰਟ ਕਰਤਾ ਆ, ਮਤਲਬ ਅਸੀਂ ਹੁਣ ਗਾਂਹ ਦੀ ਗਾਂਹ ਮਤਲਬ ਕਰਨਾ ਵਧਾਉਣਾ ਹੀ ਆ, ਚੇਨ ਬਣਾਉਂਗੇ ਭਾਜੀ, ਵਧੀਆ ਕਰਾਂਗੇ, ਮਤਲਬ ਜੇ ਹੁਣ ਸ਼ੁਰੂ ਕੀਤਾ ਆ।
ਯਾਨੀ ਕਿ ਚੇਨ ਚੇਨ ਬਣਾਉਂਗੇ ਲੱਗਦਾ। ਵਾਹਿਗੁਰੂ ਦੀ ਕਿਰਪਾ ਵੀ ਹੋਣਾ ਚਾਹੀਦਾ ਦੋ ਤਿੰਨ ਕਹਿ
ਹੋਰ ਕਿਰਪਾ ਵਾਹਿਗੁਰੂ ਦੀ ਹੋ ਗਈ ਭਾਜੀ, ਐਨ ਪੂਰਾ ਕਰਾਂਗੇ ਫਿੱਟ।
ਅਸੀਂ ਬਹਿ ਕੇ ਤੇ ਫੋਟੋ ਬਣਾਈ, ਕਬੱਡੀ ਖਿਡਾਰੀ ਵੀ ਅਸੀਂ।
ਹਾਂਜੀ ਹਾਂਜੀ।
ਸਮਾਨ ਕੀ ਕੀ ਪੈਂਦਾ ਵਿੱਚ? ਕਿਉਂਕਿ ਭਲਵਾਨਾਂ ਦੀ ਫੋਟੋ ਲਾਈ ਆ, ਭਲਵਾਨੀ ਦੇ ਸਮਾਨ ਕੀ ਕੀ ਵਿੱਚ?
ਇਹਦੇ ਵਿੱਚ ਭਾਜੀ, ਇਹਦੇ ਵਿੱਚ ਭਾਜੀ ਜਿੱਦਾਂ ਬਦਾਮ ਪੈ ਗਏ, ਕਾਜੂ ਪੈ ਗਏ, ਖਸਖਸ ਪੈ ਗਈ, ਹਰੇ ਮਗਜ ਪੈ ਗਏ, ਚਿੱਟੇ ਮਗਜ ਪੈ ਗਏ, ਕਾਲੀ ਮਿਰਚ ਪੈ ਗਈ, ਛੋਟੀ ਇਲਾਇਚੀ ਪੈ ਗਈ, ਤੇ ਸੌਂਫ ਪੈ ਗਈ।
ਹਾਂਜੀ।
ਤੇ ਆਪਣਾ ਉਸ ਤੋਂ ਬਾਅਦ ਅਸੀਂ ਪਾਣੇ ਤੋਂ ਬਾਅਦ ਫਿਰ ਗੁੰਦ ਕਤੀਰਾ ਐਡ ਕਰ ਦਈਦਾ ਗਰਮੀ ਦਾ ਕਰਕੇ ਆਪ ਦੇ ਕੋਲੋਂ, ਤੇ ਉਹਦੇ ਉੱਤੇ ਥੋੜਾ ਡਰਾਈ ਫਰੂਟ ਵੀ ਪਾ ਦਈਦਾ ਆ।
ਉਹਦੇ ਵਿੱਚ ਆ ਜਾਂਦਾ।
ਠੀਕ ਆ, ਗਿਰੀਆਂ ਜਾਂਦੀਆਂ।
ਇੱਕ ਚੀਜ਼ ਮੈਂ ਹੋਰ ਸਮਝਣੀ ਚਾਹੁੰਦਾ ਹਾਂ, ਜਿਹੜਾ ਤੁਸੀਂ ਰਗੜਾ ਲਾ ਲਿਆ, ਰਗੜਾ ਲਾਉਣ ਤੋਂ ਬਾਅਦ ਸ਼ਰਦਾਈ ਵੀ ਬਣ ਗਈ, ਹੋਰ ਲੋਕਾਂ ਨੇ ਪੀ ਲਈ, ਜਿਹੜਾ ਰਗੜੇ ਦਾ ਸਮਾਨ ਜਿਹੜਾ ਬਚਦਾ, ਉਹ ਮਿਸਤਰੀ ਜਿਹੜਾ ਬਚ ਗਿਆ, ਉਹ ਕੀ ਕਰਦੇ ਫਿਰ?
ਹਾਂਜੀ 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 ਹਾਂਜੀ। ਨੁਕਦਾ ਉਹ ਨਹੀਂ ਨਹੀਂ ਭਾਜੀ, ਉਹ ਲੈ ਜੀਦਾ ਨਾਲ ਲਿਫਾਫੇ 'ਚ, ਉਹ ਆਪਣੀ ਗਾਵਾਂ ਨੂੰ ਪਾਈਦਾ, ਮੱਝਾਂ ਨੂੰ ਪਾਈਦਾ ਜਾ ਕੇ ਭਾਜੀ।
ਅੱਛਾ, ਯਾਨੀ ਕਿ ਲੋਕਾਂ ਦੀ ਵੀ ਸਿਹਤ ਬਣਾਈ ਜਾਂਦੇ ਤੇ ਪਸ਼ੂਆਂ ਦੀ।
ਹਾਂਜੀ, ਪਸ਼ੂਆਂ ਨੂੰ ਵੀ ਭਾਜੀ ਪਾਈਦਾ ਆ, ਉਹ ਬਹੁਤ ਲਿਫਾਫਾ ਹੋ ਜਾਂਦਾ, ਇਕੱਠਾ ਹੋ ਜਾਂਦਾ ਆ, ਉਹ ਗੱਡੀ 'ਚ ਰੱਖ ਕੇ ਰਾਤ ਨੂੰ ਜਾਈਦਾ ਤਾਂ ਲੈ ਜੀਦਾ ਪਿੰਡ।
ਹਾਂਜੀ, ਸਭ ਕੁਝ ਲੋਕੀ
ਹਾਂਜੀ, ਉਹ ਕਿਉਂਕਿ ਉਹ ਸਿੱਟਣ ਵਾਲਾ ਹੈ ਹੀ ਨਹੀਂ, ਉਹਦੇ ਵਿੱਚ ਬਹੁਤ ਪਾਵਰ ਆ ਭਾਜੀ, ਉਹ ਫਿਰ ਪਸ਼ੂਆਂ ਨੂੰ ਦੇਈਦਾ ਆ। ਹਾਂਜੀ, ਖੁਸ਼ ਹੋ ਕੇ ਭਾਜੀ ਖਾਂਦੇ ਆ, ਸਿੱਟੀ ਦਾ ਨੇਗਾ ਭਾਜੀ।
ਲੋਕ ਤਾਂ ਸਿਹਤ ਖਾਂਦੇ ਨੇ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਇਹਨੂੰ ਐਨਰਜੀ ਡਰਿੰਕ ਦੀ ਜਗ੍ਹਾ ਇਹਨੂੰ ਕਰਨਾ ਚਾਹੀਦਾ, ਕੋਲਡ ਡਰਿੰਕ ਦਾ, ਐਨਰਜੀ ਡਰਿੰਕ, ਰੈੱਡ ਬੁੱਲ ਦਾ।
ਹਾਂਜੀ ਭਾਜੀ,
ਯਾਨੀ ਕਿ ਘਰ ਦੀ ਇੱਕ ਸਿਹਤ ਕੀ ਕਹਿਣਾ ਨੌਜਵਾਨ
ਅਸੀਂ ਇਹ ਕਹਿਣਾ ਚਾਹੁੰਦੇ ਭਾਜੀ, ਜਿਹੜੀ ਐਨਰਜੀ ਡਰਿੰਕ ਆ ਜਾਂ ਹੈਲੋ ਵੀ ਰੈੱਡ ਬੁੱਲ, ਕੋਈ ਵੀ ਐਨਰਜੀ ਡਰਿੰਕ ਭਾਜੀ, ਉਹਦੇ ਨਾਲੋਂ 1000% ਵਧੀਆ ਚੀਜ਼ ਇਹ ਆ ਭਾਜੀ।
ਰੋਜ਼ ਇਹੀ ਸੋਚੀਦਾ ਵੀ ਵਧੀਆ ਤੋਂ ਵਧੀਆ।
ਉਹਦੇ ਵਿੱਚ ਕੈਮੀਕਲ ਪੈਂਦੇ, ਸਾਲਟ ਪੈਂਦੇ ਆ, ਠੀਕ ਆ। ਇਹਦੇ ਵਿੱਚ ਤਾਂ ਸਾਡੇ ਸਾਹਮਣੇ ਤਿਆਰ ਹੁੰਦੀ ਆ, ਪਿੱਛੋਂ ਨਹੀਂ ਤਿਆਰ ਕਰਕੇ ਲੈ ਕੇ ਆਈ ਦੀ, ਸਾਰਾ ਡਰਾਈ ਫਰੂਟ ਆ।
ਭਾਜੀ ਲੱਗ ਹੀ ਜਾਂਦਾ ਹੈ ਸਾਡਾ, ਮਤਲਬ ਜਿਹੜਾ ਡਰਾਈ ਫਰੂਟ ਹੀ ਆ, ਇਹ 7 ਤੋਂ 8,000 ਰੁਪਏ ਦਾ ਸਾਡਾ ਰੋਜ਼ ਦਾ ਡਰਾਈ ਫਰੂਟ ਲੱਗ ਜਾਂਦਾ, ਕਿਉਂਕਿ ਅਸੀਂ ਭਾਜੀ ਗਾੜਾ ਹੀ ਦਿੰਦੇ ਆ, ਇੱਦਾਂ ਨਹੀਂ ਵੀ ਪਾਣੀ।
ਇਹ ਤਾਂ ਭਾਜੀ ਇਦਾਂ ਆ, ਜੇ ਬੰਦਾ 2-3 ਮਹੀਨੇ ਪੀ ਲਵੇ, ਮਤਲਬ ਹਫ਼ਤਾ ਪੀ ਕੇ ਬੰਦੇ ਨੂੰ ਆਪਣੀ ਬਾਡੀ ਨੂੰ ਪਤਾ ਲੱਗ ਜਾਂਦਾ ਆ। ਹੁਣ ਸਾਡੇ ਤੋਂ ਜਿਹੜੇ ਬੰਦੇ ਆਉਂਦੇ ਆ, ਜਿੱਦਾਂ ਭੈਣ ਆਉਂਦੇ, ਭਰਾ ਆਉਂਦੇ ਆ ਭਾਜੀ, ਪੱਕੇ ਹੀ ਆਉਂਦੇ ਆ। ਦਿਹਾੜੀ ਦੇ ਮੈਨੂੰ ਲੱਗਦਾ ਵੀ ਸਾਡੇ ਜਿੱਦਾਂ 200 ਕਸਟਮਰ ਰੋਜ਼ ਦਾ ਡੇਲੀ ਦਾ ਰਿਪੀਟ ਹੁੰਦਾ ਭਾਜੀ। ਮਤਲਬ ਕੋਈ ਜਿੱਦਾਂ ਇੱਕ ਗਲਾਸ ਪੀਣ ਆਉਂਦਾ ਆ, ਜੇ ਪਹਿਲੀ ਵਾਰ ਆਇਆ ਤਿੰਨ ਵੀ ਪੀ ਜਾਂਦਾ ਆ ਭਾਜੀ, ਹਨਾ। ਮਤਲਬ ਵਧੀਆ ਹੀ ਰੋਜ਼ ਦੀ ਰੋਜ਼ ਹੋ ਰਿਹਾ। ਉਹ ਵਧੀਆ ਭਾਜੀ। ਸ਼ੂਗਰ ਮਤਲਬ ਆਪਾਂ ਖੰਡ ਐਡ ਹੀ ਨਹੀਂ ਕਰਦੇ ਵਿੱਚ, ਮਿਸ਼ਰੀ ਤੇ ਸ਼ੱਕਰ ਕਰਦੇ ਆ, ਪਰ ਕੱਲ ਤੋਂ ਅਸੀਂ ਸ਼ੂਗਰ ਫ੍ਰੀ ਵੀ ਕਰ ਦੇਣ ਲੱਗੇ ਸ਼ੁਰੂ। ਠੀਕ ਹੈ ਜੀ, ਮਿੱਠੇ ਤੋਂ ਬਿਨਾਂ ਡੱਬਾ ਨਾਲ ਆਊਗਾ ਤੇ ਬਕਾਇਦਾ ਇੱਥੇ ਲਿਖ ਕੇ ਲਾ ਦਾਂਗੇ ਵੀ ਸ਼ੂਗਰ ਫ੍ਰੀ, ਬੰਦਾ ਜਿਹਨੂੰ ਸ਼ੂਗਰ ਹੈ ਉਹ ਪੀ ਸਕਦਾ ਭਾਜੀ, ਉਹਦਾ ਕੋਈ ਨੁਕਸਾਨ ਨਹੀਂ। ਹਾਂਜੀ।
ਹਾਂਜੀ, ਕੀ ਨਾਮ ਬਾਈ ਜੀ?
ਕਮਲਜੀਤ ਸਿੰਘ।
ਪੁਰਾਣੀ ਚੀਜ਼ਾਂ ਦੀ ਯਾਦ ਸਾਂਭੀ ਹੈ ਸਮਾਨ ਦਾ
ਹਾਂਜੀ। ਇਹ ਚੀਜ਼ ਜਿੱਦਾਂ ਹੁਣ ਆਪਣੇ ਪੁਰਾਣੇ ਜਿੱਦਾਂ ਦੇਖਦੇ ਹੁੰਦੇ ਸੀ, ਆਪਾਂ ਤਾਂ ਉਹਨਾਂ ਨੂੰ ਫੋਲੋ ਕੀਤਾ, ਆਪਾਂ ਨੋਰਮਲੀ ਰਗੜਦੇ ਰਹੇ ਹਾਂ ਵੀ ਜਦੋਂ ਦੇ ਮਤਲਬ ਸੁਰਤ ਸੰਭਾਲੀ ਆ, ਅਸੀਂ ਪੀਂਦੇ ਰਹੇ ਹਾਂ ਗਰੌਲੇ, ਕਿਉਂਕਿ ਸਾਡੇ ਸੀਨੀਅਰ ਜਿਹੜੇ ਮੁੰਡੇ ਸੀ ਉਹ ਵੀ ਪੀਂਦੇ ਹੁੰਦੇ ਸੀ ਅਤੇ ਬਾਅਦ 'ਚੋਂ ਉਹਨਾਂ ਦੇ ਮਗਰ ਲੱਗ ਕੇ ਅਸੀਂ ਵੀ ਇਹ ਚੀਜ਼ ਨੂੰ ਪੀਣ ਲੱਗ ਪਏ।
ਦੋ
ਅਤੇ ਅਸੀਂ ਤਾਂ ਬਾਹਰ ਵੀ ਜਿੱਦਾਂ ਰਹੇ, ਘਰੇ ਜਿੱਦਾਂ ਹੁੰਦੇ ਸੀ ਉਦੋਂ ਵੀ ਉੱਥੇ ਵੀ ਰਗੜਦੇ ਹੁੰਦੇ ਸੀਗੇ, ਉੱਥੇ ਵੀ ਪੀਂਦੇ ਰਹੇ ਹਾਂ।
10 ਭਾਈ ਦੀ ਕਰ ਲਾ, ਆ ਭਾਈ ਦੀ ਕਰ ਲਾ।
ਇਹ ਚੀਜ਼ ਤੋਂ ਯਾਨੀ ਕਿ ਨਹੀਂ ਛੁੱਟੀ ਨਹੀਂ ਆ, ਇੱਦਾਂ ਹੀ ਰਹੇ ਅਸੀਂ, ਨਾਲ ਹੀ ਰਹੇ ਹਾਂ ਇਹ ਚੀਜ਼।
ਬਾਈ ਜੀ, ਤੁਸੀਂ ਕਹਿੰਦੇ ਮੇਲੇ ਤੇ ਤੁਸੀਂ ਲਗਾਇਆ ਪਹਿਲੇ ਸਟਾਰਟਿੰਗ ਕੀਤੀ, ਉਹਦਾ ਐਕਸਪਲੇਨ ਕਰੋ।
ਹਾਂਜੀ।
ਮੇਲੇ ਦੇ ਜੀ ਜਦੋਂ ਮਤਲਬ ਉੱਦਾਂ ਨੋਰਮਲ ਅਸੀਂ ਦੁਕਾਨ ਤੇ ਸੋਚਿਆ ਸੀਗਾ ਵੀ ਕਿਤੇ ਜਿੱਦਾਂ ਸ਼ਹਿਰ ਜਾਂ ਕਸਬੇ ਦੇ ਵਿੱਚ ਲਾਉਣੀ ਹੈ। ਮੇਲੇ ਦਾ ਤਾਂ ਇੱਕਦਮ ਆਇਆ ਵੀ ਜਾਣੀ ਕਿ ਉੱਥੇ ਮੇਲਾ ਵੀ ਲਾ ਕੇ ਦੇਖ ਲੈਂਦੇ ਹਾਂ। ਤੇ ਜਦੋਂ ਅਸੀਂ ਲਾਈ ਆ, ਸਾਨੂੰ ਜਗ੍ਹਾ ਵੀ ਵਧੀਆ ਮਿਲ ਗਈ ਉੱਥੇ ਜਿੱਦਾਂ ਟਿਕਾਣੇ 'ਤੇ। ਤੇ ਨੋਰਮਲ ਸਾਡਾ ਜਿੱਦਣ ਲਾਈ ਆ ਉਸੇ ਟਾਈਮ ਹੀ ਆਪਣੇ ਲੋਕ ਦਾ ਆਉਣ ਲੱਗ ਪਏ, ਉਦੋਂ ਹੀ ਸਾਡਾ ਵਧੀਆ ਜਾਣੀ ਕਿ ਸੈੱਟ ਸਾਰਾ ਕੁਝ ਵਧੀਆ ਰਿਹਾ।
ਹੁਣ ਤੇ ਅੱਜ ਬਾਹਰੋਂ ਆਏ ਹੋ, ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਲੰਧਰ ਤੋਂ, ਇੰਡੀਆ ਤੋਂ ਬਾਹਰ ਕੰਟਰੀ ਜਾ ਰਹੀ ਹੈ, ਤੁਸੀਂ ਬਾਹਰੋਂ ਇੱਥੇ ਆ ਕੇ ਕੰਮ ਸ਼ੁਰੂ ਕੀਤਾ।
ਹਾਂਜੀ, ਬਾਹਰ ਜਾਂਦੀ, ਬਹੁਤ ਜਾਂਦੀ।
ਰੋਜ਼ ਇਹ ਸੋਚੀਦਾ ਵੀ ਵਧੀਆ ਤੋਂ ਵਧੀਆ ਥੋੜਾ ਜਿਹਾ ਕਰੀਏ।
ਅੱਛਾ, ਕਿੰਨਾ ਕੁ ਸਮਾਨ ਡੇਲੀ ਲੱਗ ਜਾਂਦਾ ਜੇ ਗੱਲ?
ਨੌਜਵਾਨ ਕਹਿੰਦੇ ਆਪਾਂ ਬਾਹਰ ਜਾ ਕੇ ਕੰਮ ਕਰਨਾ, ਤੁਸੀਂ ਇੱਥੇ ਕੰਮ
ਬਾਈ ਜੀ ਲੱਗ ਹੀ ਜਾਂਦਾ ਹੈ ਸਾਡਾ, ਮਤਲਬ ਜਿਹੜਾ ਡਰਾਈ ਫਰੂਟ ਹੀ ਆ, ਇਹ ਫਿਰ 7 ਤੋਂ 8,000 ਰੁਪਏ ਦਾ ਸਾਡਾ ਰੋਜ਼ ਦਾ ਡਰਾਈ ਫਰੂਟ ਲੱਗਦਾ ਭਾਈ, ਕਿਉਂਕਿ ਅਸੀਂ ਭਾਈ ਗਾੜਾ ਹੀ ਦਿੰਦੇ ਆ, ਇੱਦਾਂ ਨਹੀਂ ਵੀ ਪਾਣੀ।
ਬਾਹਰ ਦੀ ਲਾਈਫ ਨਰਕ ਹੀ ਹੈ, ਜਿੱਦਾਂ ਕਹਿ ਦਈਏ ਵੀ ਜੇਲ੍ਹ ਹੀ ਹੈ ਇੱਕ ਕਿਸਮ ਦੀ, ਆਪਾਂ ਇਕੱਠੇ ਜਾਂਦੇ ਹਨਾ ਵੀ ਕੰਮ ਜਿੱਦਾਂ ਕੰਮ ਤੇ ਵੀ ਜਾਂਦੇ, ਚਲੋ ਪੈਸੇ ਬਣਦੇ ਆ, ਚਲੋ ਵਧੀਆ ਬਣਦੇ ਆ ਨਾ, ਪਰ ਪੈਸੇ ਉਹ ਪੈਸੇ ਹੀ ਕਰੇ ਜੇ ਜ਼ਿੰਦਗੀ ਆਪਣੀ ਇੱਕ ਜ਼ਿੰਦਗੀ ਆ ਵੀ ਜਦੋਂ ਆਪਾਂ ਇਹਨੂੰ ਖਰਾਬ ਕਰ ਇੱਦਾਂ ਹੀ ਕੱਢ ਲਈ ਸਾਰੀ ਜ਼ਿੰਦਗੀ, ਕੋਈ ਫਾਇਦਾ ਨਹੀਂ। ਮੈਂ ਇਹ ਸੋਚਿਆ, ਮੈਂ ਕਿਹਾ ਥੋੜ੍ਹਾ ਖਾ ਲਾਂਗੇ ਪਰ ਖਾਣਾ ਇੱਦਾਂ ਵਧੀਆ ਵਾ।
ਹਾਂ, ਪਾਜੂਗੀ।
ਤੇ ਆਪਣੇ ਮੈਂਬਰ ਤੇ ਯਾਰ ਦੋਸਤ ਕਿੰਨੇ ਜਣੇ ਆ, ਕਿੱਦਾਂ ਸਟਾਰਟ ਹੋਇਆ, ਕਿੱਥੇ ਹੋਏ, ਇੱਕੋ ਪਿੰਡ ਦੇ ਆ?
ਇੱਕੋ ਪਿੰਡ ਦੇ ਹਾਂਜੀ। ਤੇ ਉਹਦੇ ਨੋਰਮਲ ਸਾਡੇ ਸ਼ੁਰੂ ਤੋਂ ਹੀ ਇਹ ਮੁੰਡੇ ਆ, ਜਿੱਦਾਂ ਸਾਡੇ ਛੋਟੇ ਸੀਗੇ, ਇਹ ਵੀ ਸਾਡੇ ਨਾਲ ਤੇ ਪ੍ਰੇਮ ਜਿੱਦਾਂ ਖੇਡਦੇ ਸੀਗੇ, ਗੇਮ ਮਤਲਬ ਬਹੁਤ ਜ਼ਿਆਦਾ ਪੈ ਗਿਆ। ਇੱਦਾਂ ਹੀ ਅਸੀਂ ਪੰਜ ਛੇ ਜਾਣੇ ਜਿੱਦਾਂ ਇਕੱਠੇ ਹੁੰਦੇ ਬਹਿੰਦੇ ਰਗੜਦੇ ਸੀ, ਉਹਨੇ ਨਾਲ ਪਲਾਨ ਮੁੰਡੇ ਤਾਂ ਆਪਣੇ ਹੋਰ ਵੀ ਯਾਰ ਦੋਸਤ ਹੈਗੇ, ਪਰ ਇੰਨਿਆਂ ਨੇ ਅਸੀਂ ਜਾਣੀ ਕਿ ਚਾਹ ਵਾਲੇ ਇਹ ਵਿਹਲੇ ਸੀਗੇ, ਅਸੀਂ ਕਿਹਾ ਚਲੋ ਕਿਸੇ ਆਰੇ ਲੱਗ ਜਾ, ਇਹ ਵੀ ਲੱਗ ਗਏ।
ਵਿਹਲਿਆਂ ਨੂੰ ਕੰਮ
ਹਾਂਜੀ, ਵਿਹਲਿਆਂ ਨੂੰ ਲੱਗ ਗਿਆ। ਇਹਨਾਂ ਨੇ ਉੱਦਾਂ ਉੱਦਾਂ ਗੇੜੀਆਂ ਹੀ ਕੱਢਣੀਆਂ ਸੀਗੀਆਂ, ਇਸ ਲਈ ਚਲੋ ਹੁਣ ਇੱਥੇ ਨੋਰਮਲ ਬੈਠੇ ਆ, ਕੰਮ ਤੇ ਲੱਗ ਗਏ। ਹਾਂਜੀ ਹਾਂਜੀ।
ਉਹ ਦੋਸਤੋ ਦਾ ਕਿੰਨਾ
ਅਸੀਂ ਜਿੱਦਣ ਸ਼ੁਰੂ ਕੀਤਾ ਵਾ ਉਦੋਂ 17,000 ਦਾ ਸਮਾਨ ਲਿਆਂਦਾ ਸੀ, 18 ਦਾ, ਜਾਣੀ ਕਿ ਇਕੱਲਾ ਇਹ ਪਾਉਣ ਪਾਉਣ ਵਾਲਾ
ਇੱਕੋ ਦਿਨ 'ਚ ਖਤਮ ਹੋ ਗਿਆ ਜੀ?
ਉਹ ਇੱਕੋ ਦਿਨ 'ਚ ਹੋ ਗਿਆ।
ਤੇ ਹੁਣ ਰੈਗੂਲਰ ਕਿੰਨੇ ਦਿਨ?
ਰੈਗੂਲਰ ਸਾਡੀ ਹੁਣ 8-9 ਹਜ਼ਾਰ ਦੀ ਡੇਲੀ ਦੀ ਜਾਣੀ ਕਿ ਆਉਂਦੀ ਆ ਇਹ ਮਟੀਰੀਅਲ।
ਦੁੱਧ ਤੋਂ ਲੈ ਕੇ ਡਰਾਈ ਫਰੂਟ ਤੱਕ ਰੋਜ਼ ਦਾ ਖਰਚਾ ਭਾਜੀ, ਰੋਜ਼ ਦਾ ਸਾਡਾ ਆਉਣ ਜਾਣ ਦੀ
ਹਾਂ, ਡਰਾਈ ਫਰੂਟ ਦਾ। ਹਾਂਜੀ। ਤੇ ਬਾਕੀ ਅਸੀਂ ਜਿਹੜਾ ਬਚਣਾ ਬਚਾਉਣਾ ਉਹ ਹਜੇ ਅਸੀਂ ਕੋਈ ਹਿਸਾਬ ਨਹੀਂ ਕੀਤਾ, ਜਾਣੀ ਕਿ ਉਹਨੇ ਨਾਲ ਅਸੀਂ ਖੁਸ਼ ਹੀ ਇੰਨੇ ਨਾਲ ਰਹੀਦਾ ਵੀ ਚਲੋ ਸਾਡਾ ਇੰਨਾ ਚੱਲੀ ਜਾਂਦਾ। ਚਲੋ ਆਪਣੇ ਮਾਤਾ ਹੁਣੀ ਵੀ ਆਉਂਦੇ ਆ, ਜਿੱਦਾਂ ਬੀਬੀ ਹੁਣੀ ਜਿੱਦਾਂ ਪੀ ਕੇ ਜਾਂਦੇ ਆ, ਸਾਰਾ ਵਧੀਆ ਦਿੰਦੇ ਪਿਆਰ, ਹੌਸਲਾ ਬਹੁਤ ਵਧੀਆ।
ਹੌਸਲਾ ਦੇ ਕੇ ਜਾਂਦੇ, ਬਹੁਤ ਹੌਸਲਾ ਦੇ ਕੇ।
ਉਹਨੇ ਨਾਲ ਅਸੀਂ ਤੁਰੇ ਫਿਰਦੇ, ਜਾਣੀ ਕਿ ਬਹੁਤ ਵਧੀਆ ਖੁਸ਼ੀ ਮਿਲਦੀ, ਉਹਨੇ ਨਾਲ ਅਸੀਂ ਹੋਰ ਉੱਠ ਪੈਂਦਾ, ਜੋਸ਼ ਆ ਜਾਂਦਾ ਵੀ ਹੋਰ ਵਧੀਆ ਕਰੀਏ।